ਤੁਸੀਂ ਦੇਖੋ, ਮੂਵਮੈਂਟ ਚਲੀ ਜਾਂਦੀ ਹੈ, ਅਸੀਂ ਤਾਂ ਜਗਾਉਣ ਆਏ ਹਾਂ, ਲੋਕੀ ਜਾਗਣਗੇ।
ਇੱਕ ਇੰਡੀਆ ਟੂਡੇ ਦਾ ਸਰਵੇ ਹੈ ਜਿਸ ਦੇ ਵਿੱਚ ਅਕਾਲੀ ਦਲ ਨੂੰ ਸਿਰਫ ਇੱਕ ਸੀਟ ਦਿਖਾਈ ਜਾ ਰਹੀ ਹੈ, ਉਹ ਕਿੱਦਾਂ ਦੇਖਦੇ ਹੋ?
ਉਹਦੇ ਨਾਲ ਇੱਕ ਹੋਰ ਜੁੜੂਗਾ 11। ਉਹ ਹਾਲਾਤ ਪੰਜਾਬ ਦੀ ਹੈ, ਆਪਾਂ ਸਾਰੇ ਪੰਜਾਬੀ ਇਕੱਠੇ ਹੋਈਏ ਤਾਂ ਹੀ ਬਚੂਗਾ। ਜੇ ਆ ਦਿੱਲੀ ਵਾਲਿਆਂ ਨੇ ਤੇ ਲੁੱਟ ਕੇ ਬਰਬਾਦ ਕਰਤਾ ਪਿਛਲੇ 7 ਸਾਲਾਂ 'ਚ, ਦੇਖੋ ਕੀ ਹਾਲਾਤ ਹੈ।
ਹੋ ਗਿਆ, ਪਾਰਟੀ ਆਈ ਨਹੀਂ, ਐਤਕੀ ਪਾਰਟੀ ਆਣੀ ਚਾਹੀਦੀ ਹੈ ਸਰਕਾਰ। ਸਾਡੇ ਫਿਰੋਜ਼ਪੁਰ 'ਚ ਨਸ਼ਾ ਬਹੁਤ ਵਿਕ ਰਿਹਾ, ਨਸ਼ੇ ਦਾ ਤਾਂ ਬਹੁਤ ਬੁਰਾ ਹਾਲ ਹੈ, ਟੀਕੇ, ਸਮੈਕ, ਨਸ਼ਾ ਸਭ ਚਿੱਟਾ ਵਿਕੀ ਜਾ ਰਿਹਾ, ਇਹ ਖਤਮ ਹੋਣਾ।
ਕੀ ਸੁਖਬੀਰ ਜੀ ਦੁਬਾਰਾ ਆਉਣਗੇ ਔਰ 100% ਆਉਣਗੇ, ਕਿਉਂਕਿ ਜੇ ਦੇਖੀਏ ਤਾਂ ਨੌਜਵਾਨਾਂ ਦੀਆਂ ਧੜਕਣਾਂ ਅਕਾਲੀ ਦਲ ਹੀ ਰਹੀ ਹੈ ਸ਼ੁਰੂ ਤੋਂ। ਜਿਵੇਂ ਕਬੱਡੀ ਕੱਪ, ਜੇ ਆਪਾਂ ਕਬੱਡੀ ਕੱਪ ਵੇਖੀਏ।
ਜਾਂ ਤੁਸੀਂ ਕੀ ਸੋਚਦੇ ਹੋ?
ਆਮ ਆਦਮੀ ਪਾਰਟੀ ਨੂੰ ਇੱਕ ਸੀਟ ਵੀ ਨਹੀਂ ਆਉਣੀ ਪੰਜਾਬ ਵਿੱਚੋਂ ਖਾਸ ਕਰਕੇ।
ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨੀਆਂ ਸੀਟਾਂ ਆ ਸਕਦੀਆਂ ਨੇ?
ਦੇਖੋ, 4 ਦੇ ਕਰੀਬ ਤਾਂ ਆਉਣਗੀਆਂ ਹੀ।
ਬਿਲਕੁਲ, ਅਕਾਲੀ ਦਲ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਪੰਜਾਬ ਬਚਾਓ ਰੈਲੀ ਜਿਹੜੀ ਹੈ ਉਹ ਕੱਢੀ ਜਾ ਰਹੀ ਹੈ। ਅੱਜ ਇਹ ਰੈਲੀ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਵਿੱਚ ਦਾਖਲ ਹੋਈ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਇਹ ਰੈਲੀ ਜਿਹੜਾ ਫਿਰੋਜ਼ਪੁਰ ਦੇ ਕਸਬਾ ਜੀਰਾ ਤੋਂ ਹੁੰਦੀ ਹੋਈ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਪਹੁੰਚੀ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਮਿਲਦੇ ਹਨ, ਉਹਨਾਂ ਦੇ ਨਾਲ ਭਾਰੀ ਹਜੂਮ ਜਿਹੜਾ ਹੈ ਨੌਜਵਾਨਾਂ ਦਾ ਚੱਲਦਾ ਨਜ਼ਰ ਆ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਪੰਜਾਬ ਬਚਾਓ ਜਿਹੜੀ ਰੈਲੀ ਹੈ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੱਢੀ ਜਾ ਰਹੀ ਹੈ। ਵੱਡਾ ਹਜੂਮ ਲੋਕਾਂ ਦਾ ਜਿਹੜਾ ਉਹਨਾਂ ਨੂੰ ਮਿਲਦਾ ਜਾ ਰਿਹਾ ਹੈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਸਰ, ਅੱਜ ਪੰਜਾਬ ਬਚਾਓ ਰੈਲੀ ਕੱਢੀ ਜਾ ਰਹੀ, ਕਿੱਦਾਂ ਦੇਖਦੇ ਹੋ ਜੀ?
ਤੁਸੀਂ ਦੇਖੋ, ਅੱਜ ਜੋ ਹਾਲਾਤ ਪੰਜਾਬ ਦੀ ਹੈ, ਆਪਾਂ ਸਾਰੇ ਪੰਜਾਬੀ ਇਕੱਠੇ ਹੋਈਏ ਤਾਂ ਹੀ ਬਚੂਗਾ। ਜੇ ਆ ਦਿੱਲੀ ਵਾਲਿਆਂ ਨੇ ਤੇ ਲੁੱਟ ਕੇ ਬਰਬਾਦ ਕਰਤਾ ਪਿਛਲੇ 7 ਸਾਲਾਂ 'ਚ, ਦੇਖੋ ਕੀ ਹਾਲਾਤ ਹੈ।
ਇਸ ਰੈਲੀ ਤੋਂ ਕਿੰਨਾ ਕੁ ਵੱਡਾ ਜਿਹੜਾ ਮੈਸੇਜ ਆ ਉਹ ਲੋਕਾਂ ਤੱਕ ਜਾ ਰਿਹਾ ਕਿ ਲੋਕ ਇਕੱਠੇ ਹੋਣਗੇ ਜੀ?
ਤੁਸੀਂ ਦੇਖੋ, ਮੂਵਮੈਂਟ ਚਲੀ ਜਾਂਦੀ ਹੈ, ਅਸੀਂ ਤਾਂ ਜਗਾਉਣ ਆਏ ਹਾਂ, ਲੋਕੀ ਜਾਗਣਗੇ।
ਇੱਕ ਇੰਡੀਆ ਟੂਡੇ ਦਾ ਸਰਵੇ ਆਇਆ ਜਿਸ ਦੇ ਵਿੱਚ ਅਕਾਲੀ ਦਲ ਨੂੰ ਸਿਰਫ ਇੱਕ ਸੀਟ ਦਿਖਾਈ ਜਾ ਰਹੀ ਹੈ, ਉਹ ਕਿੱਦਾਂ ਦੇਖਦੇ ਹੋ?
ਉਹਦੇ ਨਾਲ ਇੱਕ ਹੋਰ ਜੁੜੂਗਾ 11।
ਬਿਲਕੁਲ, ਇਹ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਸਰਵੇ ਆਇਆ ਹੈ ਉਸ ਦੇ ਨਾਲ ਜਿਹੜੀ ਇੱਕ ਸੀਟ ਦਿਖਾਈ ਦੇ ਰਹੀ ਹੈ ਉਸ ਦੇ ਨਾਲ ਇੱਕ ਸੀਟ ਹੋਰ ਨਾਲ ਜੁੜੇਗੀ, ਜਿਹੜੀ ਕਿ 11 ਸੀਟਾਂ ਹੋ ਜਾਣਗੀਆਂ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਉਹਨਾਂ ਦਾ ਸਵਾਗਤ ਕਰ ਰਹੇ ਹਨ। ਲੋਕਾਂ ਦੇ ਵੱਲੋਂ ਫੁੱਲਾਂ ਦੀ ਜਿਹੜੀ ਵਰਸ਼ਾ ਕੀਤੀ ਜਾ ਰਹੀ ਹੈ। ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੋ ਹੁਣ ਪੰਜਾਬ ਨੂੰ ਬਚਾਉਣ ਦੀ ਵਾਰੀ ਹੈ, ਕਿਉਂਕਿ ਪੰਜਾਬ ਦੇ ਹਾਲਾਤ ਦਿਨ ਬ ਦਿਨ ਜਿਹੜੇ ਆ ਖਰਾਬ ਹੁੰਦੇ ਜਾ ਰਹੇ ਹਨ। ਲੋਕਾਂ ਦੇ ਵਿੱਚ ਵੀ ਵੱਡਾ ਜਿਹੜਾ ਉਮੀਦ ਹੈ ਕਿ ਉਹਨਾਂ ਨੂੰ ਬਚਾਉਣਾ ਚਾਹੁੰਦੇ ਹਨ ਪੰਜਾਬ ਨੂੰ, ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈ ਉਹ ਉਹਨਾਂ ਨੂੰ ਜਿਹੜਾ ਹੈ ਬਚਾਉਣ ਦਾ ਕੰਮ ਕਰੇਗੀ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਲੋਕ ਉਹਨਾਂ ਨੂੰ ਫੁੱਲਾਂ ਦੀ ਵਰਖਾ ਕਰ ਰਹੇ ਹਨ ਅਤੇ ਇਸ ਦੇ ਨਾਲ ਹੀ ਜਿਹੜਾ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਤੇ ਉਹਨਾਂ ਦੇ ਨਾਲ ਹੀ ਜਿਹੜਾ ਫਿਰੋਜ਼ਪੁਰ ਸ਼ਹਿਰੀ ਦੇ ਹਲਕਾ ਇੰਚਾਰਜ ਮੋਂਟੂ ਵੋਰਾ ਉਹਨਾਂ ਦੇ ਨਾਲ ਦਿਖਾਈ ਦੇ ਰਹੇ ਹਨ। ਤਾਂ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਨ ਸੁਖਬੀਰ ਸਿੰਘ ਬਾਦਲ। ਉੱਥੇ ਹੀ ਉਹਨਾਂ ਦੇ ਵੱਲੋਂ ਜਿਹੜਾ Punjab Tak ਦੇ ਉੱਤੇ ਬੋਲਦਿਆਂ ਕਿਹਾ ਗਿਆ ਕਿ ਜਿਹੜਾ ਇੰਡੀਆ ਟੂਡੇ ਦੇ ਵੱਲੋਂ ਸਰਵੇ ਹੋਇਆ ਹੈ, ਜਿਸ ਦੇ ਵਿੱਚ ਅਕਾਲੀ ਦਲ ਨੂੰ ਸਿਰਫ ਇੱਕ ਸੀਟ ਜਿਹੜੀ ਮਿਲਦੀ ਨਜ਼ਰ ਆ ਰਹੀ ਹੈ, ਉਸ ਦੇ ਉੱਪਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਿਹਾ ਗਿਆ ਕਿ ਇੱਕ ਦੇ ਨਾਲ ਇੱਕ ਹੋਰ ਸੀਟ ਜੁੜੇਗੀ ਤੇ 11 ਸੀਟਾਂ ਜਿਹੜੀਆਂ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਦੇ ਵਿੱਚ ਆਉਣਗੀਆਂ। ਵੱਡੇ ਪੱਧਰ ਦੇ ਉੱਤੇ ਲੋਕ ਜਿਹੜੇ ਉਹਨਾਂ ਨਾਲ ਸੈਲਫੀਆਂ ਲੈ ਰਹੇ ਹਨ ਅਤੇ ਨੌਜਵਾਨਾਂ ਦੇ ਵਿੱਚ ਕਾਫੀ ਜਿਹੜਾ ਉਤਸ਼ਾਹ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਇਹ ਪੰਜਾਬ ਬਚਾਓ ਰੈਲੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੱਢੀ ਜਾ ਰਹੀ ਹੈ। ਤਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਰੈਲੀ ਦਾ ਉਹਨਾਂ ਨੂੰ ਲੋਕਾਂ ਨੂੰ ਜਿਹੜਾ ਕੀ ਫਾਇਦਾ ਹੋਏਗਾ ਤੇ ਅਕਾਲੀ ਦਲ ਨੂੰ ਕੀ ਇਸ ਰੈਲੀ ਤੋਂ ਬਾਅਦ ਸਫਲਤਾ ਮਿਲਦੀ ਹੈ ਜਾਂ ਨਹੀਂ ਮਿਲਦੀ ਹੈ। ਸਾਡੇ ਨਾਲ ਇੱਥੇ ਲੋਕ ਮੌਜੂਦ ਹੈਗੇ ਨੇ ਫਿਰੋਜ਼ਪੁਰ ਤੇ, ਉਹਨਾਂ ਦੇ ਕੋਲੋਂ ਜਾਣਕਾਰੀ ਲੈ ਲੈਂਦੇ ਹਾਂ। ਸਰ, ਤੁਹਾਨੂੰ ਲੱਗਦਾ ਹੈ ਕਿ ਪੰਜਾਬ ਬਚਾਓ ਰੈਲੀ ਤੋਂ ਬਾਅਦ ਜਿਹੜੀ ਅਕਾਲੀ ਦਲ ਦੇ ਵੱਲੋਂ ਕੱਢੀ ਜਾ ਰਹੀ ਹੈ, ਇਸ ਦਾ ਫਾਇਦਾ ਹੋਏਗਾ?
ਹਾਂਜੀ, ਹੋਊਗਾ ਜੀ, ਜ਼ਰੂਰ ਹੋਊਗਾ ਸਰ।
ਤੇ ਸੁਖਬੀਰ ਸਿੰਘ ਬਾਦਲ ਦੁਬਾਰਾ ਫਿਰੋਜ਼ਪੁਰ ਤੋਂ ਜੇ ਚੁਣਾਵ ਲੜਦੇ ਨੇ, ਐਮਪੀ ਨੇ ਫਿਰੋਜ਼ਪੁਰ ਦੇ, ਤਾਂ ਕੀ ਲੋਕ ਇਹਨੂੰ ਦੁਬਾਰਾ ਜਿਤਾਣਗੇ?
ਹਾਂਜੀ ਸਰ, ਜ਼ਰੂਰ ਜੀ, ਜ਼ਰੂਰ ਸਰ।
ਤੁਸੀਂ ਕਿਸ ਤਰੀਕੇ ਦੇ ਨਾਲ ਵੇਖਦੇ ਹੋ ਕਿ ਲੋਕ ਜਿਹੜਾ ਇਹ ਇਸ ਨੂੰ ਜਿਤਾਣਗੇ ਦੁਬਾਰਾ ਇਹਨਾਂ ਨੂੰ?
ਹਾਂਜੀ, ਪਾਰਟੀ ਐਤਕੀ ਆਣੀ ਚਾਹੀਦੀ ਹੈ। 20 ਸਾਲ ਹੋ ਗਏ ਪਾਰਟੀ ਆਈ ਨਹੀਂ, ਐਤਕੀ ਪਾਰਟੀ ਆਣੀ ਚਾਹੀਦੀ ਹੈ ਸਰਕਾਰ। ਸਾਡੇ ਫਿਰੋਜ਼ਪੁਰ 'ਚ ਨਸ਼ਾ ਬਹੁਤ ਵਿਕ ਰਿਹਾ, ਨਸ਼ੇ ਵਾਲਾ ਤਾਂ ਬਹੁਤ ਬੁਰਾ ਹਾਲ ਹੈ। ਟੀਕੇ, ਸਮੈਕ, ਨਸ਼ਾ ਸਭ ਚਿੱਟਾ ਵਿਕੀ ਜਾ ਰਿਹਾ। ਇਹ ਖਤਮ ਹੋਣਾ।
ਕੀ ਤੁਹਾਨੂੰ ਲੱਗਦਾ ਕਿ ਜਿਹੜੀ ਇਹ ਰੈਲੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੱਢੀ ਜਾ ਰਹੀ ਹੈਗੀ ਹੈ, ਇਸ ਦਾ ਲੋਕਾਂ ਦੇ ਵਿੱਚ ਕੀ ਮੈਸੇਜ ਆਏਗਾ?
ਐਤਕੀ ਫਾਇਦਾ ਹੈਗਾ, ਸਰਕਾਰ ਆਣੀ ਚਾਹੀਦੀ।
ਤੇ ਅਕਾਲੀ ਦਲ ਨੂੰ ਇਸ ਨਾਲ ਮਜ਼ਬੂਤੀ ਮਿਲੇਗੀ?
ਮਿਲੇਗੀ, ਮਿਲੇਗੀ, ਬਹੁਤ ਇਹਨਾਂ ਨਾਲ ਇਕੱਠ ਹੈ ਇਹਨਾਂ ਦਾ।
ਬਿਲਕੁਲ, ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਵੱਡਾ ਇਕੱਠ ਜਿਹੜਾ ਲੋਕਾਂ ਦਾ ਇਹਨਾਂ ਦੇ ਨਾਲ ਹੈਗਾ ਤੇ ਜਿਹੜਾ ਫਿਰੋਜ਼ਪੁਰ ਤੋਂ ਦੁਬਾਰਾ ਇਹਨਾਂ ਨੂੰ ਐਮਪੀ ਬਣਾਉਣ ਦੀ ਗੱਲ ਵੀ ਜਿਹੜੀ ਹੈ ਕਹੀ ਜਾ ਰਹੀ ਹੈ। ਹੋਰ ਵੀ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਲੋਕਾਂ ਦਾ ਪ੍ਰਤੀਕਿਰਿਆ ਜਾਣਾਂਗੇ ਕਿ ਲੋਕ ਕੀ ਸੋਚਦੇ ਹਨ ਕਿ ਸ਼੍ਰੋਮਣੀ ਅਕਾਲੀ ਦਲ ਦੀ ਇਸ ਰੈਲੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨੀ ਕੁ ਜਿਹੜੀ ਮਜ਼ਬੂਤੀ ਮਿਲੇਗੀ ਤੇ ਲੋਕ ਕੀ ਸੋਚਦੇ ਹਨ ਕਿ ਹੁਣ ਐਮਪੀ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਹਨ, ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨਾ ਕੁ ਜਿਹੜਾ ਹੈ ਉਹ ਫਤਵਾ ਮਿਲਦਾ ਹੈ। ਲੋਕਾਂ ਦੇ ਵੱਲੋਂ ਲਗਾਤਾਰ ਸੁਖਬੀਰ ਸਿੰਘ ਬਾਦਲ ਦਾ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਵਿੱਚ ਪਹੁੰਚਣ ਤੇ ਸਵਾਗਤ ਕੀਤਾ ਜਾ ਰਿਹਾ ਹੈ। ਵੱਡਾ ਹਜੂਮ ਉਹਨਾਂ ਨੂੰ ਜਿਹੜਾ ਸਰੋਪੇ ਦੇ ਕੇ ਅਤੇ ਫੁੱਲਾਂ ਦੀ ਵਰਖਾ ਕਰ ਰਿਹਾ ਹੈ। ਤਾਂ ਲੋਕ ਜਿਹੜੇ ਆ ਤਸਵੀਰਾਂ ਵੀ ਖਿਚਵਾ ਰਹੇ ਹੈਗੇ ਨੇ ਤੇ ਇਸ ਦੇ ਨਾਲ ਹੀ ਲੋਕਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਾਂਗੇ ਕਿ ਇਸ ਰੈਲੀ ਤੋਂ ਬਾਅਦ ਲੋਕਾਂ ਨੂੰ ਹੋਰ ਕਿੰਨਾ ਕੁ ਜਿਹੜਾ ਇਸ ਦਾ ਫਾਇਦਾ। ਸਰ, ਕੀ ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜੀ ਪੰਜਾਬ ਬਚਾਓ ਰੈਲੀ ਕੱਢੀ ਜਾ ਰਹੀ ਹੈ, ਇਸ ਦਾ ਫਾਇਦਾ ਹੋਵੇਗਾ?
ਹੋਵੇਗਾ ਜੀ, ਕਿਸੇ ਨੂੰ ਤਾਂ।
ਫਾਇਦਾ ਹੋਏਗਾ।
ਤੇ ਜੇ ਹੁਣ ਸੁਖਬੀਰ ਸਿੰਘ ਬਾਦਲ ਦੁਬਾਰਾ ਫਿਰੋਜ਼ਪੁਰ ਤੋਂ ਐਮਪੀ ਖੜਦੇ ਨੇ ਤਾਂ ਜਿੱਤਦੇ ਨੇ ਜੀ?
ਹਾਂਜੀ, ਪੱਕਾ ਜਿੱਤਦੇ। ਇਹ ਸਾਡੇ ਮਹੱਲੇ ਦੇ ਪ੍ਰਧਾਨ ਜੀ ਹੈ ਜੀ।
ਇਹ ਜਿੱਤਣਗੇ ਹੀ ਜਿੱਤਣਗੇ।
ਬਿਲਕੁਲ, ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਜਿਹੜਾ ਹੈ ਜਿੱਤਣ। ਸਰ, ਕਿੱਦਾਂ ਤੁਸੀਂ ਨੌਜਵਾਨ ਹੋ, ਕਿੱਦਾਂ ਦੇਖਦੇ ਹੋ ਕਿ ਜੇ ਦੁਬਾਰਾ ਤੋਂ ਫਿਰੋਜ਼ਪੁਰ ਤੋਂ ਐਮਪੀ ਸੁਖਬੀਰ ਸਿੰਘ ਬਾਦਲ ਖੜਦੇ ਹਨ ਤਾਂ ਜਿੱਤਦੇ ਨੇ?
ਜੇ ਹਿਸਾਬ ਨਾਲ ਆਮ ਆਦਮੀ ਨੇ ਹਾਲ ਪੂਰਾ ਕੀਤਾ ਹੈ, ਤਾਂ ਉਸ ਹਿਸਾਬ ਨਾਲ ਸੁਖਬੀਰ ਜੀ ਦੁਬਾਰਾ ਆਉਣਗੇ ਔਰ 100% ਆਉਣਗੇ, ਕਿਉਂਕਿ ਜੇ ਦੇਖੀਏ ਤਾਂ ਨੌਜਵਾਨਾਂ ਦੀਆਂ ਧੜਕਣਾਂ ਅਕਾਲੀ ਦਲ ਹੀ ਰਹੀ ਹੈ ਸ਼ੁਰੂ ਤੋਂ। ਜਿਵੇਂ ਕਬੱਡੀ ਕੱਪ, ਜੇ ਆਪਾਂ ਕਬੱਡੀ ਕੱਪ ਵੇਖੀਏ, ਪੰਜਾਬ ਪੁਲਿਸ ਨੂੰ ਨੌਕਰੀਆਂ, ਗਰੀਬ ਘਰਾਂ ਦੇ ਬੱਚਿਆਂ ਨੂੰ ਨੌਕਰੀਆਂ ਤਾਂ ਅਕਾਲੀ ਦਲ ਨੇ ਦੇਣਾ ਜੀ, ਤੇ 100% ਅਕਾਲੀ ਦਲ ਐਮਪੀ ਆਊਗਾ ਜੀ।
ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦਾ ਗ੍ਰਾਫ ਜਿਹੜਾ ਲਗਾਤਾਰ ਘਟ ਰਿਹਾ ਸੀਗਾ, ਹੁਣ ਅਕਾਲੀ ਦਲ ਦੇ ਵੱਲੋਂ ਪੰਜਾਬ ਬਚਾਓ ਰੈਲੀ ਕੱਢੀ ਜਾ ਰਹੀ ਹੈ, ਕੀ ਲੱਗਦਾ ਕਿ ਇਹ ਜਿਹੜਾ ਰੈਲੀ ਦੇ ਨਾਲ ਇੱਕ ਫਰਕ ਪਏਗਾ, ਆਮ ਲੋਕਾਂ ਦੇ ਵਿੱਚ ਇਸ ਦਾ ਪ੍ਰਭਾਵ ਜਾਵੇਗਾ?
ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਲੋਕਾਂ ਨੂੰ ਭੁਜਾ ਲਿਆ ਗਿਆ, ਉਹਨਾਂ ਨੂੰ ਐਡਾ ਮੋਟੀਵੇਸ਼ਨ ਕੀਤਾ ਗਿਆ, ਝੂਠੇ ਵਾਅਦੇ ਕੀਤੇ ਗਏ ਆਮ ਪਾਰਟੀ ਨੂੰ। ਇਹਨੂੰ ਅੱਜ ਸੱਚ ਦਾ ਪਤਾ ਲੱਗ ਗਿਆ ਤੁਹਾਨੂੰ, ਇਕੱਠ ਦੀ ਸਬੂਤ ਹੈ ਕਿ ਆਉਣ ਵਾਲਾ ਅਕਾਲੀ ਦਲ ਦਾ, ਤੁਹਾਨੂੰ ਇਕੱਠ ਦੇ ਵਿੱਚ ਪਤਾ ਲੱਗ ਰਿਹਾ ਵੀ ਅਕਾਲੀ ਦਲ ਆਊਗਾ।
ਬਿਲਕੁਲ, ਇੱਥੇ ਹੋਰ ਵੀ ਜਿਹੜੇ ਲੋਕ ਹੈਗੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਕਿੱਦਾਂ ਵੇਖਦੇ ਹੋ ਕਿ ਇਹ ਜਿਹੜੀ ਯਾਤਰਾ ਜਿਹੜੀ ਕੱਢੀ ਜਾ ਰਹੀ ਹੈਗੀ ਹੈ ਤੇ ਇਸ ਦਾ ਕਿੰਨਾ ਕੁ ਪ੍ਰਭਾਵ ਜਿਹੜਾ ਲੋਕਾਂ ਦੇ ਵਿੱਚ ਪਵੇਗਾ?
ਝਾੜੂ ਦੀ ਬੜੀ ਉਮੀਦ ਸੀ, ਪਰ ਉਹਨਾਂ ਨੇ ਝਾੜੂ ਸਾਫ਼ ਕਰਤਾ ਪੰਜਾਬ ਦਾ। ਇਹ ਪੰਜਾਬ ਦੇ ਮੁੱਢ ਨੇ, ਇਹਨਾਂ ਨੇ ਪੰਜਾਬ ਨੂੰ ਚੰਗੇ ਸਮੇਂ ਤੇ ਲੈ ਕੇ ਗਏ ਨੇ। ਆਉਣ ਵਾਲਾ ਸਮਾਂ ਵੀ ਚੰਗਾ ਪੰਜਾਬ ਨੂੰ ਬਣੇਗਾ ਜੇ ਆਪਾਂ ਇਹਨਾਂ ਨਾਲ ਤੁਰਾਂਗੇ। ਬਾਬਾ ਬੋਹੜ ਕਿਹਾ ਜਾਂਦਾ ਸੀ ਸੁਖਬੀਰ ਬਾਦਲ ਸਾਹਿਬ ਨੂੰ, ਤੇ ਉਹਨਾਂ ਦੇ ਪੁੱਤਰ ਨੇ ਕਰਨਗੇ। ਜਿਹੜਾ ਬੰਦਾ ਆਪਣਾ ਉਹ ਤਾਂ ਸਾਂਭੇਗਾ ਆਪਾਂ ਨੂੰ, ਨਜਾਇਜ਼ ਪਰਚੇ ਪਾ ਕੇ ਥੋੜ੍ਹਾ ਅੰਦਰ ਕਰ ਦੇਗਾ। ਸਿਸਟਮ ਨੂੰ ਜੇ ਸਿਸਟਮ ਸਹੀ ਚਲਾਉਣਾ ਤੇ ਸਾਥ ਤਾਂ ਦੇਣਾ ਹੀ ਪੈਣਾ।
ਇੱਕ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਇੰਡੀਆ ਟੂਡੇ ਦੇ ਵੱਲੋਂ ਸਰਵੇ ਕੀਤਾ ਗਿਆ ਸੀ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਨੂੰ 5 ਸੀਟਾਂ ਆਉਂਦੀਆਂ ਨੇ, ਕਾਂਗਰਸ ਨੂੰ 5 ਸੀਟਾਂ ਆ ਰਹੀਆਂ ਨੇ, ਬੀਜੇਪੀ ਨੂੰ 2 ਸੀਟਾਂ ਆ ਰਹੀਆਂ ਤੇ ਅਕਾਲੀ ਦਲ ਨੂੰ ਸਿਰਫ ਇੱਕ ਸੀਟ ਜਿਹੜੀ ਹੈ ਉਹ ਸਰਵੇ ਦੇ ਵਿੱਚ ਆ ਰਹੀ ਹੈ। ਤੁਸੀਂ ਕੀ ਸੋਚਦੇ ਹੋ?
ਆਮ ਆਦਮੀ ਪਾਰਟੀ ਨੂੰ ਇੱਕ ਸੀਟ ਵੀ ਨਹੀਂ ਆਉਣੀ ਪੰਜਾਬ ਵਿੱਚੋਂ ਖਾਸ ਕਰਕੇ, ਕਿਉਂਕਿ
ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨੀਆਂ ਸੀਟਾਂ ਆ ਸਕਦੀਆਂ ਨੇ?
ਦੇਖੋ, 4 ਦੇ ਕਰੀਬ ਤਾਂ ਆਉਣਗੀਆਂ ਹੀ।
ਬਿਲਕੁਲ, ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈਗਾ ਕਿ ਸੀਟਾਂ ਜਿਹੜੀਆਂ ਅਕਾਲੀ ਦਲ ਨੂੰ ਵੱਧ ਮਿਲਣਗੀਆਂ, ਉੱਥੇ ਹੀ ਆਮ ਆਦਮੀ ਪਾਰਟੀ ਦੇ ਉੱਪਰ ਵੀ ਜਿਹੜਾ ਸਵਾਲ ਉਠਾਏ ਜਾ ਰਹੇ ਹਨ ਹੈਗੇ ਹਨ ਕਿ ਜਿਹੜਾ ਇਸ ਰੈਲੀ ਜੋ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੱਢੀ ਜਾ ਰਹੀ ਹੈਗੀ ਹੈ, ਇਸ ਦਾ ਫਾਇਦਾ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਰੂਰ ਹੋਵੇਗਾ। ਹੁਣ ਇਹ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਸ ਦਾ ਫਾਇਦਾ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨਾ ਹੁੰਦਾ ਹੈ, ਇਹ ਆਉਣ ਵਾਲੇ ਚੋਣਾਂ ਦੇ ਵਿੱਚ ਪਤਾ ਲੱਗ ਜਾਵੇਗਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲਹੋਤਰਾ, Punjab Tak।